One, seven, eight, seven, six.
ਆ ਮੈਂ ਕਹਿੰਦਾ ਬੰਦ ਹੀ ਕਰ ਦੋ, ਆਹ ਫੋਨ ਪਾਈ।
ਕੋਈ ਨਾ ਕੋਈ ਨਾ ਹੋ ਜਾਊਗਾ। ਜਿੰਨੇ ਵੀ ਤੁਸੀਂ ਨੌਜਵਾਨ ਸਾਥੀ ਮੇਰੀ ਇੰਸਟਾਗ੍ਰਾਮ ਤੇ ਲਾਈਵ ਦੇਖ ਰਹੇ ਹੋ, ਮੇਰੀ ਗੱਲਬਾਤ ਸੁਣੋਗੇ, ਤੁਹਾਡੇ ਕੋਲੇ ਆਵਾਜ਼ ਬੂਝ ਸਹੀ ਪਹੁੰਚ ਰਹੀ ਹੈ ਮੇਰੀ? ਮੈਂ ਨਾ ਤੁਹਾਨੂੰ ਇੱਕ ਦੋ ਕੁ ਬੇਨਤੀਆਂ ਕਰਨੀਆਂ ਸੀਗੀਆਂ। ਸਭ ਤੋਂ ਪਹਿਲੀ ਤਾਂ ਬੇਨਤੀ ਮੇਰੀ ਇਹੀ ਆ ਵੀ ਕੱਲ੍ਹ ਨੂੰ ਹੈਗੀ ਆ ਤੀਹ ਤਰੀਕ। ਤੀਹ ਤਰੀਕ ਨੂੰ ਪੂਰੇ ਪੰਜਾਬ ਦੇ ਵਿੱਚ ਟਰੈਕਟਰ ਮਾਰਚ ਕੀਤਾ ਜਾ ਰਿਹਾ, ਜਿਹੜੀ ਕਿ Land Pooling ਦੀ ਜਿਹੜੀ ਨੀਤੀ ਆਈ ਆ, ਜਿਹੜੀਆਂ ਕਿ ਜ਼ਮੀਨਾਂ ਸਾਡੇ ਤੋਂ ਖੋਹੀਆਂ ਜਾ ਰਹੀਆਂ ਨੇਗੀਆਂ, ਉਸ ਮਾਰਚ ਦੇ ਵਿੱਚ ਕੱਲ੍ਹ ਨੂੰ ਸਾਰੇ ਨੌਜਵਾਨ ਆਪਣੇ ਟਰੈਕਟਰ ਲੈ ਕੇ ਸ਼ਾਮਲ ਹੋਇਓ। ਮੈਂ ਤੁਹਾਨੂੰ ਨੌਜਵਾਨਾਂ ਨੂੰ ਇੱਕੋ ਗੱਲ ਕਹਿਣਾ ਚਾਹਣਾ, ਜ਼ਮੀਨ ਸਾਡੀ ਮਾਂ ਹੈ, ਧਰਤੀ ਸਾਡੀ ਮਾਂ ਹੈ, ਇਹਦਾ ਕੋਈ ਮੁੱਲ ਨਹੀਂ ਹੈਗਾ। ਧਰਤੀ ਦਾ ਮੁੱਲ ਕੋਈ ਮਾਂ ਨੂੰ ਕੋਈ ਵੇਚ ਦੂਗਾ? ਮਾਂ ਦਾ ਕੋਈ ਮੁੱਲ ਨਹੀਂ ਹੁੰਦਾ। ਇਸ ਕਰਕੇ ਆਪਣੀ ਮਾਂ ਨੂੰ, ਧਰਤੀ ਮਾਂ ਨੂੰ ਬਚਾਉਣ ਲਈ ਅਸੀਂ ਸਾਰਿਆਂ ਨੇ ਕੱਲ੍ਹ ਨੂੰ ਟਰੈਕਟਰ ਮਾਰਚ ਕਰਨੇ ਆ। ਜਥੇਬੰਦੀਆਂ ਜਿਹੜੇ ਮਰਜ਼ੀ ਹੋਣ, ਸਾਰੀਆਂ ਜਥੇਬੰਦੀਆਂ ਇੱਕ ਨੇ, ਜਥੇਬੰਦੀਆਂ ਸਾਰਿਆਂ ਦੀ ਏਕਤਾ ਹੋਣੀ ਬੜੀ ਜ਼ਰੂਰੀ ਆ, ਕਿਉਂਕਿ ਸਾਨੂੰ ਸਾਡੇ ਵਿੱਚ ਸਭ ਤੋਂ ਵੱਡੀ ਸਮੱਸਿਆ ਪਤਾ ਕੀ ਪੈਦਾ ਹੋ ਗਈ? ਸਭ ਤੋਂ ਵੱਡੀ ਸਾਡੀ ਸਮੱਸਿਆ ਇਹ ਪੈਦਾ ਹੋ ਗਈ ਕਿ ਸਾਨੂੰ ਸਮੇਂ ਦੀਆਂ ਸਰਕਾਰਾਂ ਨੇ ਵੰਡਤਾ। ਜਿਵੇਂ ਕਿ ਕਿਸੇ ਸਮੇਂ ਅੰਗਰੇਜ਼ਾਂ ਨੇ ਸਾਨੂੰ ਵੰਡਿਆ ਸੀਗਾ, ਵੰਡ ਕੇ ਦੋ ਸੌ ਸਾਲ ਰਾਜ ਕੀਤਾ, ਇਸ ਤਰ੍ਹਾਂ ਹੀ ਜਿਹੜਾ ਸਾਨੂੰ ਇਹਨਾਂ ਨੇ ਹੁਣ ਸਾਨੂੰ ਵੰਡਤਾ। ਇਹ ਵੰਡ ਕੇ ਕੋਈ ਸਾਡੇ ਪਿੰਡਾਂ ਦੇ ਵਿੱਚੋਂ ਕਹਿੰਦਾ ਮੈਂ ਕਾਂਗਰਸੀ ਹਾਂ ਜੀ, ਕੋਈ ਕਹਿੰਦਾ ਮੈਂ ਝਾੜੂ ਵਾਲਾ ਜੀ, ਕੋਈ ਕਹਿੰਦਾ ਮੈਂ ਆਪਣਾ ਅੱਜ ਤੇ ਝਾੜੂ ਵਾਲਾ, ਕੋਈ ਬਾਦਲ ਵਾਲਾ, ਕੋਈ ਬੀਜੇਪੀ ਵਾਲਾ। ਅਸੀਂ ਇਹ ਗੱਲ ਕਿਉਂ ਨਹੀਂ ਕਹਿੰਦੇ ਅਸੀਂ ਪੰਜਾਬ ਵਾਲੇ ਹਾਂ, ਅਸੀਂ ਪੰਜਾਬ ਲਈ ਲੜਨਾ ਹੈ, ਆਪਣੀ ਧਰਤੀ ਮਾਂ ਲਈ ਲੜਨਾ ਸੀ, ਹੱਕਾਂ ਲਈ ਲੜਨਾ ਸੀ, ਮੁੱਦਿਆਂ ਦੀ ਗੱਲ ਕਰਨੀ ਹੈ। ਇਹ ਗੱਲ ਕਿਉਂ ਨਹੀਂ ਕਹਿੰਦੇ? ਪਾਰਟੀਆਂ ਪੋਰਟੀਆਂ ਇੱਕ ਸੈਕੰਡਰੀ ਚੀਜ਼ ਆ, ਕੀ ਨੇ ਪਾਰਟੀਆਂ? ਸਾਨੂੰ ਸਭ ਤੋਂ ਵੱਡੀ ਗੱਲ ਇਹੀ ਚੀਜ਼ ਹੋਣੀ ਚਾਹੀਦੀ ਆ ਕਿ ਅਸੀਂ ਪੰਜਾਬ ਦੇ ਪੁੱਤ ਆਂ, ਪੰਜਾਬ ਲਈ ਲੜਾਂਗੇ, ਧਰਤੀ ਮਾਂ ਲਈ ਲੜਾਂਗੇ। ਅਗਲੀ ਮੇਰੀ ਬੇਨਤੀ ਹੈ, ਕੱਲ੍ਹ ਨੂੰ ਬੁੱਧਵਾਰ ਹੈ, ਬਹੁਤ ਸਾਰੇ ਦੂਰੋਂ ਨੇੜੋਂ ਸਾਡੇ ਭਰਾ ਆਉਣਗੇ। ਮੇਰੀ ਕੱਲ੍ਹ ਨੂੰ ਅੱਜ ਲਾ ਹੁਣ ਅਸੀਂ ਆ ਸਾਡੇ ਘਰ ਦੇ ਗੇਟ ਮੂਹਰੇ ਖੜੇ ਆ, ਲੁਧਿਆਣੇ ਤੋਂ ਆਇਆ, ਮੇਰੇ ਨਾਲ ਮੇਰੇ ਮਿੱਤਰ ਨੇਗੇ ਆਪਣੇ, ਅਸੀਂ ਲੁਧਿਆਣੇ ਤੋਂ ਆ ਕੇ ਹੁਣ ਰੁਕੇ ਆ। ਸਾਡੀ ਅੱਜ ਤਰੀਕ ਸੀਗੀ ਲੁਧਿਆਣੇ। ਪਹਿਲਾਂ ਇਸ ਤੋਂ ਪਹਿਲਾਂ ਸੀਗਾ Land Pooling ਦੀ ਨੀਤੀ, ਪਿੰਡਾਂ ਦੇ ਵਿੱਚ ਗਏ, ਮੀਟਿੰਗਾਂ ਅੱਜ ਕੀਤੀਆਂ, ਵੱਖ-ਵੱਖ ਮੀਟਿੰਗਾਂ ਕੀਤੀਆਂ। ਤੇ ਇਸ ਤੋਂ ਬਾਅਦ ਅਸੀਂ ਪੰਜ ਵਜੇ ਅਸੀਂ ਕੋਰਟ ਦੇ ਵਿੱਚੋਂ, ਪੌਣੇ ਪੰਜ ਸਹੀ ਕੋਰਟ ਦੇ ਵਿੱਚੋਂ ਨਿਕਲੇ ਹਨਾ, ਪੌਣੇ ਪੰਜ ਹੀ ਸਹੀ ਕੋਰਟ ਦੇ ਵਿੱਚੋਂ ਨਿਕਲ ਕੇ ਛੇ ਵਜੇ ਅਸੀਂ ਰੋਟੀ ਖਾਧੀ ਆ।
ਹਾਂ, ਨਿਕਲ ਕੇ ਫਿਰ ਰੋਟੀ ਖਾਧੀ।
ਸਵੇਰ ਦੀ ਅੱਜ ਰੋਟੀ ਵੀ ਅਸੀਂ ਛੇ ਵਜੇ ਰੋਟੀ ਆ ਕੇ ਅਸੀਂ ਇੱਥੇ ਖਾਧੀ ਆ ਆਪਣਾ ਮੋਗੇ ਕੋਲੇ, ਤੇ ਉੱਧਰ ਵੀ ਅਸੀਂ ਉੱਧਰੋਂ ਆ ਕੇ ਹੁਣ ਅਸੀਂ ਘਰੇ ਆ ਰਹੇ ਹਾਂ। ਕੱਲ੍ਹ ਨੂੰ ਫੇਰ ਤਰੀਕ ਹੈ। ਇਸ ਕਰਕੇ ਮੇਰੀ ਬੇਨਤੀ ਆ, ਕੱਲ੍ਹ ਨੂੰ ਬੰਦੇ ਸਾਡੇ ਬੈਠਣਗੇ, ਨੌਜਵਾਨ ਮੇਰੇ ਆਪਣਾ ਜਿਹੜੇ ਬਹਿੰਦੇ ਨੇ ਉਹ ਗੱਲਬਾਤ ਲੋਕਾਂ ਨੇ ਸੁਣਨਗੇ। ਪਰ ਫਿਰ ਵੀ ਫਿਰ ਵੀ ਮੈਂ ਤੁਹਾਨੂੰ ਸਖਤ ਬਾ ਇੱਕ ਜਿਹੜੀਆਂ ਦੋ ਤਿੰਨ ਗੱਲਾਂ ਕਹਿਣਾ ਨਾ, ਤੁਸੀਂ ਆਪ ਮੁਹਾਰੇ ਵੀ ਜਿਹੜਾ ਜਿਹੜੇ ਮਤਲਬ ਅਸੀਂ ਅਸੀਂ ਇੱਕ ਮੁੱਦੇ ਤੇ ਨਹੀਂ ਲੜ ਰਹੇ, ਅਸੀਂ ਅਨੇਕਾਂ ਮੁੱਦਿਆਂ ਦੇ ਜਿੰਨੇ ਵੀ ਜੋਗਰੇ ਹਾਂ, ਅਸੀਂ ਵੱਧ ਚੜ੍ਹ ਕੇ ਆਪਣਾ ਯੋਗਦਾਨ ਪਾਉਣ ਦੀ ਪਾਉਣ ਦੀ ਅਸੀਂ ਕੋਸ਼ਿਸ਼ ਕਰਦੇ ਹਾਂ।
ਟੀਮ ਸਾਡੀ।
ਇਹ ਨਹੀਂ ਹੈਗਾ ਕਿ ਅਸੀਂ ਕਿਸੇ ਤੋਂ ਕੁਝ ਲੈਣਾ ਨਹੀਂ, ਅਸੀਂ ਆਪਣੀ ਜ਼ਿੰਮੇਵਾਰੀ ਸਮਝਦੇ ਹਾਂ। ਇਹ ਨਹੀਂ ਹੈਗਾ ਵੀ ਅਸੀਂ ਕੋਈ ਭੱਜ ਰਹੇ ਨਹੀਂ, ਸਾਨੂੰ ਇੱਕ ਸਾਡੇ ਅੰਦਰ ਇੱਕ ਦਰਦ ਆ ਯਾਰ, ਸਾਡੇ ਅੰਦਰ ਇੱਕ ਸਾਨੂੰ ਸਾਡੇ ਅੰਦਰ ਇੱਕ ਚਿਣਗ ਆ, ਸਾਡਾ ਜੀ ਕਰਦਾ ਵੀ ਯਾਰ ਨਹੀਂ ਯਾਰ ਯਾਰ ਜਿੰਨੇ ਕੁ ਜੋਗਰਾ ਲੋਕਾਂ ਦਾ ਕੋਈ ਸਵਾਰ ਸਕਦੇ ਆ, ਲੋਕਾਂ ਲਈ ਲੜੀਏ, ਲੋਕਾਂ ਦੇ ਮੁੱਦਿਆਂ ਤੇ ਲੜੀਏ। ਕਰ ਲਾ ਅੰਦਰ ਗੱਡੀ ਤੇ ਲੋਕਾਂ ਦੇ ਮੁੱਦਿਆਂ ਤੇ ਅਸੀਂ ਲੜੀਏ। ਇਹ ਸਾਡੇ ਅੰਦਰ ਯਾਰ ਇੱਕ ਇੱਕ ਸਾਡੇ ਅੰਦਰ ਦਰ ਦਰਦ ਆ, ਇਹ ਹਰ ਇੱਕ ਨੌਜਵਾਨ ਦੇ ਅੰਦਰ ਹੋਣਾ ਚਾਹੀਦਾ। ਜਿਹੜੀ ਕਿਸੇ ਗੱਲ ਕਹਿਣਾ ਵੀ ਹਰ ਇੱਕ ਨੌਜਵਾਨ ਦੇ ਅੰਦਰ ਇਹ ਦਰਦ ਹੋਵੇ। ਤੇ ਤਾਂ ਕਰਕੇ ਮੇਰੀ ਬੇਨਤੀ ਆ ਵੀ ਨੌਜਵਾਨੋ, ਤੁਸੀਂ ਆਪ ਮੁਹਾਰੇ ਵੀ ਆਪਣਾ ਇਹ ਯੋਗਦਾਨ ਪਾਓ, ਜਿਹੜਾ ਸਾਡੀਆਂ ਲੜਾਈਆਂ ਨੇ, ਜੋ ਸਾਡੀਆਂ ਲੋਕ ਪੀੜ ਤੋਂ ਆਪ ਮੁਹਾਰੇ ਜਾ ਕੇ ਏਜੰਟਾਂ ਤੇ ਇਹਨਾਂ ਦੇ ਖਿੱਚ ਧੂ ਕਰੋ, ਇਹਨਾਂ ਨੂੰ ਆਪ ਮੁਹਾਰੇ ਜਾ ਕੇ ਖਿੱਚੋ, ਮੇਰੀ ਬੇਨਤੀ ਆ। ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ ਵੀ ਤੁਸੀਂ ਆਪ ਵੀ ਯਾਰ ਲੜਨਾ ਸਿੱਖੋ। ਅਸੀਂ ਤਾਂ ਬਹੁਤ ਮੁੱਦਿਆਂ ਤੇ ਲੜ ਰਹੇ ਹਾਂ।
ਇੱਕ ਸਾਡੇ ਕੋਲ ਇਕੱਲਾ ਏਜੰਟੀ ਦਾ ਮੁੱਦਾ ਨਹੀਂ ਬਈ, ਪੰਜਾਬ ਦੇ ਸਾਡੇ ਤੇ ਹੋਰ ਵੀ ਬਾਹਲੇ ਮੁੱਦੇ ਆ। ਵਿੱਚ ਬੰਦੇ ਫੋਨ ਤੇ ਹੀ ਕਹਿ ਦੇਣਗੇ ਐਂ ਕਰ ਦੋ ਬਾਈ, ਐਂ ਕਰ ਦੋ।
ਹਾਂ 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 ਉਹ ਇਹਨੂੰ ਫੋਨ ਆਇਆ, ਤੁਸੀਂ ਕਹਿੰਦਾ ਮੇਰਾ ਫੋਨ ਤੇ ਮਸਲਾ ਹੱਲ ਕਰ ਦਿਓ ਜੀ, ਤੁਹਾਡਾ ਐਂ ਕਰ ਦਿਓ ਜੀ।
ਵੀਰਾ ਬਣ ਕੇ ਮਾੜੀ ਜਿਹੀ ਆਪ ਵੀ ਬਾਤ ਚੱਕਣੀ ਸਿੱਖੋ ਨਾ।
ਅਸੀਂ ਕਿੰਨੇ ਕੁ ਫੋਨ ਚੱਕ ਸਕਦੇ ਹਾਂ ਯਾਰ? ਕਮਾਲ ਦੀ ਗੱਲ ਆ ਯਾਰ, ਸਾਡੇ ਦਿਮਾਗ ਚੱਕੇ ਪਏ ਨੇ ਯਾਰ, ਇੰਨਾ ਇੰਨਾ ਅਸੀਂ ਬੋਲਦੇ ਹਾਂ, ਇੰਨੇ ਇੰਨੇ ਥਾਵਾਂ ਤੇ ਅਸੀਂ ਜਾਂਦੇ ਹਾਂ। ਥੋੜਾ ਜਿਹਾ ਮਾੜਾ ਜਿਹਾ ਆਪ ਵੀ ਆਪਣੇ ਥੋੜਾ ਜਿਹਾ ਜ਼ਿੰਮੇਵਾਰੀ ਨੂੰ ਸਮਝੋ ਯਾਰ। ਤੁਸੀਂ ਇਹ ਹਿਸਾਬ ਲਾ ਲਓ ਵੀ ਪੰਜਾਬ ਦੀ ਨੌਜਵਾਨੀ ਦੇ ਹਾਲਾਤ ਕੀ ਨੇ। ਮੈਂ ਤੁਹਾਨੂੰ ਇੱਥੇ ਹੀ ਉਦਾਹਰਨ ਦੇ ਕੇ ਦੱਸ ਦਿੰਦਾ। ਪਹਿਲਾਂ ਬੰਦਾ ਚਾਰ ਹਜ਼ਾਰ ਤਿੰਨ ਹਜ਼ਾਰ ਬੰਦਾ ਲਾਈਵ ਦੇਖਣ ਲੱਗਿਆ, ਕੰਮ ਦੀ ਗੱਲ ਕਿਸੇ ਨੇ ਸੁਣਨ ਨੂੰ ਪੰਦਰਾਂ ਸੌ ਬੰਦਾ ਸੋਲਾਂ ਸੌ ਬੰਦਾ ਰਹਿ ਗਿਆ। ਪਹਿਲਾਂ ਤਿੰਨ ਚਾਰ ਹਜ਼ਾਰ ਬੰਦਾ ਕਿੰਨਾ ਮਰਜ਼ੀ ਇਹਨਾਂ ਦੀ ਪੰਜਾਬ ਦੀ ਜਵਾਨੀ ਨੂੰ ਆਣ ਫੁੱਦੂ ਕੰਮਾਂ ਦੇ ਵਿੱਚ ਜਿਹੜਾ ਵੀ ਮਰਜ਼ੀ ਉਧਰ ਲਾਈ ਰੱਖੋ, ਉਧਰ ਨੌਜਵਾਨੀ ਬਹੁਤ ਲੱਗਦੀ ਹੈ। ਚੰਗੀ ਗੱਲ ਤਾਂ ਕੋਈ ਵੀ ਨੌਜਵਾਨੀ ਸੁਣ ਕੇ ਰਾਜੀ ਨਹੀਂ ਹੈਗੀ। ਹੈਲਪ ਮੀ ਬ੍ਰਦਰ ਬ੍ਰਦਰ, ਇੱਥੇ ਬੈਠੇ ਘਰੇ ਬੈਠੇ ਕਹੀ ਚੱਲਿਆ ਕਰੋ ਹੈਲਪ ਮੀ ਬ੍ਰਦਰ, ਊਂ ਨਾ ਕਿਸੇ ਪਾਸੇ ਉੱਠ ਕੇ ਤੁਰਿਆ ਕਰੋ, ਊਂ ਨਾ ਕੋਈ ਲੜਿਓ, ਬਸ ਇੱਥੇ ਬੈਠੇ ਮੈਸੇਜਾਂ ਦੇ ਵਿੱਚ ਸਾਡੀ ਹੈਲਪ ਕਰਦੇ। ਤੁਸੀਂ ਆਪਣਾ ਥੋੜਾ ਜਿਹਾ ਵੀਰ ਬਣ ਕੇ ਇਸ ਚੀਜ਼ ਨੂੰ ਸਮਝੋ। ਅਸੀਂ ਸਵੇਰ ਦੀ ਅੱਜ ਰੋਟੀ ਨਾ ਛੇ ਵਜੇ ਸਹੀ ਰੋਟੀ ਖਾਧੀ ਆ, ਗੱਗੂਆ ਨਾਲ, ਬੰਟੀਆ ਨਾਲ, ਹੋਰ ਅਸੀਂ ਹੁੰਨੇ ਆ ਸਾਰੇ ਜਾਣੇ ਹਨਾ। ਛੇ ਵਜੇ ਅਸੀਂ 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 ਛੇ ਵਜੇ ਸਹੀ ਰੋਟੀ ਖਾਧੀ ਆ। ਦੋ ਵਾਰੀ ਚਾਹ ਜ਼ਰੂਰ ਪੀਤੀ ਆ ਦਿਨਾਂ ਦੇ ਵਿੱਚ, ਦੋ ਵਾਰੀ ਚਾਹ ਜ਼ਰੂਰ ਪੀਤੀ ਆ, ਪਰ ਛੇ ਵਜੇ ਸਾਨੂੰ ਰੋਟੀ ਮਿਲੀ ਆ।
ਰਾਤ ਦਾ ਬਾਪੂ ਵੀ ਭੁੱਖਾ ਮਾਰਦਾ ਸਕਰਾਤ ਦਾ।
ਇਸ ਕਰਕੇ ਜਿਹੜੀ ਸਾਡੀ ਜ਼ਮਾਨਤ ਕਰਾਉਣ ਗਏ ਸੀ ਉਹ ਵੀ ਭੁੱਖਾ ਮਰ ਗਿਆ। ਤੇ ਇਹ ਵੀ ਥੋੜਾ ਜਿਹਾ ਮੈਂ ਤੁਹਾਨੂੰ ਇਹ ਗੱਲ ਕਹਿਣਾ ਹੁੰਨਾ ਵੀ ਥੋੜਾ ਜਿਹਾ ਨਾ ਉਹਨਾਂ ਤੋਂ ਹਟ ਕੇ ਨੌਜਵਾਨ ਆਪ ਵੀ ਯਾਰ ਸਮਝੋ ਸਾਡਾ ਮਕਸਦ ਕੀ ਆ, ਸਾਡਾ ਏਜੰਡਾ ਕੀ ਆ, ਅਸੀਂ ਕਰਨਾ ਕੀ ਚਾਹੁੰਦੇ ਆ। ਇੱਥੇ ਭੈਣ ਚੋ ਮੈਂ ਹੁਣ ਮੈਥੋਂ ਚਲੋ ਮੈਂ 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 ਸੌਰੀ, ਮੇਰੇ ਨਾਲ ਗਾਲ ਨਿਕਲ ਜਾਂਦੀ ਹੈ ਮੂੰਹ ਚੋਂ, ਵੀ ਅਸੀਂ ਉਹਨਾਂ ਦੇ ਵਿੱਚ ਆ ਗਏ। ਉਹ ਦੇਖੋ ਜੀ ਵੀਡੀਓ ਵਾਇਰਲ ਹੋ ਗਈ ਓਏ, ਉਹਨੇ ਕਹੋ ਜੀ ਵੀਡੀਓ ਪਾਈ ਆ ਓਏ, ਉਹਦੇ ਉਹਨੇ ਉਹਨੇ ਕਿਵੇਂ ਉਹਨੇ ਕਿਵੇਂ ਸਰੀਰ ਦਿਖਾਇਆ, ਉਹਨੇ ਕਿਵੇਂ ਅੰਗ ਦਿਖਾਏ ਨੇ।
ਉਹ ਯਾਰ ਹੋਈ ਜਾਣਗੀਆਂ ਚੀਜ਼ਾਂ।
ਅਸੀਂ ਉੱਥੇ ਅਸੀਂ ਉੱਥੇ ਕਿਤੇ ਸੀਮਤ ਰਹਿ ਗਏ। ਸਾਨੂੰ ਜਿੱਦਣ ਸਾਨੂੰ ਪੰਜਾਬ ਦੇ ਮੁੱਦਿਆਂ ਦਾ ਪਤਾ ਲੱਗਣ ਲੱਗ ਗਿਆ, ਜਿੱਦਣ ਸਾਨੂੰ ਇਹ ਚੀਜ਼ ਦਾ ਅਹਿਸਾਸ ਹੋ ਗਿਆ, ਉਦਣ ਕੋਈ ਬੰਦਾ ਪੰਜਾਬ ਛੱਡ ਕੇ ਬਾਹਰ ਨਹੀਂ ਜਾਊ। ਜਿੱਦਣ ਅਸੀਂ ਪੰਜਾਬ ਨੂੰ ਸਮਰਪਿਤ ਹੋ ਗਏ, ਪੰਜਾਬ ਲਈ ਜਿੱਦਣ ਪੋਲੀਟੀਕਲ ਰਾਜਨੀਤਿਕ ਪਾਰਟੀਆਂ ਸਮਰਪਿਤ ਹੋ ਗਈਆਂ, ਆਪਣਾ ਆਪਣੇ ਨਿੱਜੀ ਹਿੱਤ ਛੱਡ ਕੇ ਕੋਈ ਬੰਦਾ, ਕਿਉਂਕਿ ਪੰਜਾਬ ਕੋਲੇ ਹੈ ਹੀ ਬਹੁਤ ਕੁਛ ਹੈ। ਇਸ ਕਰਕੇ ਮੇਰੀ ਇਹ ਬੇਨਤੀ ਆ, ਕੱਲ ਨੂੰ ਜਿਨ੍ਹਾਂ ਨੇ ਵੀ ਆਉਣਾ, ਮੇਰਾ ਕੱਲ ਨੂੰ ਪਟਿਆਲੇ ਤਰੀਕ ਆ, ਮੈਂ ਤਰੀਕ ਤੇ ਵੀ ਹੋਣਾ ਤੇ ਤਰੀਕ ਤੋਂ ਬਾਅਦ ਜਿੰਨਾ ਜਦੋਂ ਵੀ ਮੈਂ ਫ੍ਰੀ ਹੋਊਂਗਾ ਫਿਰ ਮੈਂ ਇੱਥੇ ਆਊਂਗਾ ਘਰੇ। ਨਹੀਂ ਇਦੋਂ ਪਹਿਲਾਂ ਤੁਸੀਂ ਸਾਰੇ ਜਾਣੇ ਆ ਇੱਥੇ ਆ ਸਕਦੇ ਹੋ। ਤੇ ਇਸ ਤੋਂ ਬਾਅਦ ਤੁਹਾਨੂੰ ਮੈਂ ਇਹੀ ਗੱਲ ਕਹਿਣਾ ਹੁੰਦਾ ਵੀ ਵਾਰ-ਵਾਰ ਮੈਂ ਤੁਹਾਨੂੰ ਕੱਲ ਨੂੰ ਨਹੀਂ ਮਿਲਣਾ। ਇਹ ਜਿਹੜੀ ਸਾਡੇ ਬੰਦੇ ਹੋਣਗੇ, ਮੇਰੀ ਸਾਡੇ ਸਾਰੇ ਟੀਮ ਮੈਂਬਰ ਹੋਣਗੇ ਤੇ ਉਹ ਤੁਹਾਡੀ ਗੱਲਬਾਤ ਸੁਣਨਗੇ ਵੀ, ਪਰ ਇੰਨਾ ਕੁ ਜ਼ਰੂਰ ਧਿਆਨ ਰੱਖਿਓ।
ਟੀਮ ਆ ਉਹ ਬੈਠੂਗੀ।
ਤੇ
ਇੱਕ ਬਾਈ ਬਣ ਕੇ ਕੱਲ ਨੂੰ ਸਾਰੇ ਉੱਥੇ ਮੁੰਡੇ ਮੰਡੀ ਆਪਣੇ ਮੁੰਡੇ ਜਾਇਓ ਸਾਰੇ।
ਕੱਲ ਨੂੰ ਜਿਹੜਾ ਸਾਡਾ ਜਿਹੜਾ ਸਾਡਾ ਸਾਰਾ ਜਿਹੜਾ ਮੈਂ ਕਹਿ ਰਿਹਾ ਵੀ ਕੱਲ ਨੂੰ ਟਰੈਕਟਰ ਮਾਰਚ ਆ ਪੂਰੇ ਪੰਜਾਬ ਦੇ ਵਿੱਚ, ਸਾਰੇ ਥਾਵਾਂ ਤੇ ਬੇਨਤੀ ਹੈ, ਵੱਖ-ਵੱਖ ਸ਼ਹਿਰਾਂ ਦੇ ਵਿੱਚ ਆਪੋ ਆਪਣੇ ਟਰੈਕਟਰ ਲੈ ਕੇ ਤੁਸੀਂ ਸਾਰੇ ਜਾਣੇ ਮਾਰਚ ਦੇ ਵਿੱਚ ਸ਼ਾਮਲ ਹੋਇਓ। ਮੇਰੀ ਬੇਨਤੀ ਆ ਹੱਥ ਬੰਨ੍ਹ ਕੇ, ਠੀਕ ਹੈ, ਇਹ ਮੇਰੀ ਬੇਨਤੀ ਨੂੰ ਸਵੀਕਾਰ ਕਰਿਓ ਤੀਹ ਨੂੰ ਕੱਲ ਨੂੰ। ਧੰਨਵਾਦ।